ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦਾ ਹਲਕਾ ਭੋਆ ਦਾ ਜਿਹੜਾ ਤਾਰਾਗੜ੍ਹ ਹੈਗਾ ਥਾਣਾ, ਉੱਥੇ ਖੜੇ ਹਾਂ, ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਥੇ ਪੁਲਿਸ ਨੂੰ ਇੱਕ ਅਹਿਮ ਸਫਲਤਾ, ਵੱਡੀ ਸਫਲਤਾ ਜਿਹੜੀ ਮਿਲੀ ਹੈ, ਜਿਹੜੇ ਪਠਾ- ਅ, ਤਾਰਾਗੜ੍ਹ ਦੇ ਐਸਐਚਓ ਹੈਗੇ ਮਨਜੀਤ ਸਿੰਘ, ਉਹਨਾਂ ਵੱਲੋਂ ਇੱਕ ਨਾਕਾ ਲਗਾਇਆ ਸੀਗਾ ਕਿ ਨਾਕੇ ਦੌਰਾਨ ਦੋ ਗੱਡੀਆਂ ਜਿਹੜੀਆਂ ਉਹਨਾਂ ਨੇ ਅ, ਫੜੀਆਂ ਸੀਗੀਆਂ, ਉਹਦੇ ਵਿੱਚੋਂ ਦੋਹਾਂ ਗੱਡੀਆਂ ਦੇ ਵਿੱਚੋਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਤੀਹ ਪੇਟੀਆਂ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਹ ਹੈਗੀ ਹੈ ਸ਼ਰਾਬ, ਦੇਖ ਸਕਦੇ ਹੋ, ਰਾਇਲ ਸਟੈਗ ਦੀ ਸ਼- ਅ, ਸ਼ਰਾਬ ਆ ਗਈ ਹੈ। ਤੀਹ ਪੇਟੀਆਂ, ਘੱਟੋ ਘੱਟ ਤੀਹ ਪੇਟੀਆਂ ਹੈਗੀਆਂ ਜਿਹੜੀਆਂ ਮਿਲੀਆਂ ਤੇ ਚਾਰ ਬੰਦੇ ਵੀ ਜਿਹੜੇ ਆ ਪੁਲਿਸ ਵੱਲੋਂ, ਤਾਰਾਗੜ੍ਹ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ। ਮਨਜੀਤ ਸਿੰਘ ਐਸਐਚਓ ਹੈਗੇ ਆ, ਉਹਨਾਂ ਵੱਲੋਂ ਕਾਬੂ ਕੀਤੇ ਗਏ ਨੇ ਤੇ ਇਹਨਾਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ। ਦੱਸਦੀ ਕਿ ਦੱਸਿਆ ਜਾ ਰਿਹਾ ਕਿ ਡੀਐਸਪੀ ਜਿਹੜੇ ਹਰਕ੍ਰਿਸ਼ਨ ਜੀ ਹੈਗੇ ਆ, ਉਹਨਾਂ ਦੱਸਿਆ ਕਿ ਇਹਦਾ ਤੇ ਇੱਕ ਬੰਦਾ ਉਹ ਹੈਗਾ ਪਠਾਨਕੋਟ ਦਾ ਜਿਹਤੇ ਪਹਿਲੇ ਵੀ ਐਕਸਾਈਜ਼ ਐਕਟ ਦੇ ਜਿਹੜੇ ਪਰਚੇ ਮਾਮਲੇ ਹੈਗੇ ਨੇ, ਕਿਉਂਕਿ ਉਹ ਪਹਿਲੇ ਵੀ ਇਹ ਜਿਹੜਾ ਕੰਮ ਅਵੈਧ ਰੂਪ ਦੇ ਸ਼ਰਾਬ ਦਾ ਜਿਹੜਾ ਕਾਰੋਬਾਰ ਕਰਦਾ ਸੀਗਾ। ਤੇ ਹੁਣ ਉਹਨਾਂ ਵੱਲੋਂ ਜਿਹੜਾ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਵੀ ਸ਼ਰਾਬ ਕਿੱਥੋਂ ਆਈ ਤੇ ਕਿੱਥੇ ਲੈ ਕੇ ਜਾਣੀ ਸੀਗੀ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਨਾ, ਚਾਰਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਹਨਾਂ ਤੇ ਅਗਲੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਹਰਕ੍ਰਿਸ਼ਨ ਜੀ ਜਿਹੜੇ ਡੀਐਸਪੀ ਹੈਗੇ ਆ, ਉਹਨਾਂ ਨੇ ਕੀ ਕਿਹਾ ਤੇ ਕੀ ਅੱਗੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਜੀ ਸਰ, ਕੀ ਮਾਮਲਾ ਹੈਗਾ ਜਿਹੜਾ ਸ਼ਰਾਬ ਵਾਲਾ ਹੈਗਾ?
ਐਸਐਸਪੀ ਪਠਾਨਕੋਟ ਅ, ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਨੂੰ ਸਮੂਥਲੀ ਕਰਾਉਣ ਲਈ ਅਸੀਂ ਜਿਹੜੀ ਆਪਣਾ ਬੜਾ ਸਮੂਥਲੀ ਕਰਾਉਣ ਲਈ ਇੱਕ ਮੁਹਿੰਮ ਵਿੱਢੀ ਹੈ, ਜਿਹਦੇ ਚੱਲਦਿਆਂ ਅੱਜ ਡੀਐਸਪੀ ਨਛੱਤਰ ਸਿੰਘ ਜੀ, ਡੀਐਸਪੀ ਹੈੱਡਕੁਆਟਰ, ਸੀਆਈਏ ਦੀ ਟੀਮ ਅਤੇ ਐਸਐਚਓ ਤਾਰਾਗੜ੍ਹ, ਇਹਨਾਂ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੱਕ ਇਹਨਾਂ ਨੂੰ ਸਫਲਤਾ ਮਿਲੀ ਹੈ। ਇਹਨਾਂ ਨੇ ਤੀਹ ਪੇਟੀਆਂ ਜਿਹੜੀਆਂ ਸ਼ਰਾਬ ਹੈ ਰਾਇਲ ਸਟੈਗ, ਉਹ ਬਰਾਮਦ ਕੀਤੀ ਹੈ। ਇਹ ਜਿਹੜੀ ਸ਼ਰਾਬ ਹੈ, ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਸੀਂ ਫੜੇ ਨੇ, ਸੁਰਿੰਦਰ ਕੁਮਾਰ, ਜੋਗਿੰਦਰਪਾਲ, ਦਰਸ਼ਨ ਸਿੰਘ ਅਤੇ ਅਨੂਪ ਸਿੰਘ। ਇਹਨਾਂ ਦੇ ਵਿੱਚੋਂ ਜਿਹੜਾ ਮੇਨ ਹੈ ਉਹ ਸੁਰਿੰਦਰ ਕੁਮਾਰ ਦੋਸ਼ੀ ਆ। ਸੁਰਿੰਦਰ ਕੁਮਾਰ ਜਿਹਨੂੰ ਡੱਗ ਕਹਿੰਦੇ ਨੇ, ਇਹ ਪਠਾਨਕੋਟ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਦਸ ਐਕਸਾਈਜ਼ ਦੇ ਪਰਚੇ ਦਰਜ ਹੈ। ਇਹ ਆਮ ਤੌਰ ਤੇ ਅ, ਬਾਹਰੋਂ ਸ਼ਰਾਬ ਲਿਆ ਕੇ ਸਮਗਲ ਕਰਕੇ ਇੱਥੇ ਪਠਾਨਕੋਟ ਦੇ ਵੇਚ- ਵੇਚਦਾ ਹੈ ਅਤੇ ਇੱਥੋਂ ਕਈ ਵਾਰ ਉਹ ਜ- ਜੰਮੂ ਵੀ ਸਮਗਲ ਕਰਦਾ।
ਸਰ, ਜਿੱਦਾਂ
ਜਿਸ ਦੇ ਸੰਬੰਧ ਵਿੱਚ ਸਾਡੀ ਜਿਹੜੀ ਇਹ ਪੁੱਛਗਿੱਛ ਚੱਲ ਰਹੀ ਆ, ਇਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰਤੀ ਆ, ਜਿਹੜਾ ਪਰਚਾ ਮੁਕੱਦਮਾ ਨੰਬਰ ਤੇਤੀ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ, ਅਠੱਤਰ ਇੱਕ ਚੌਦਾਂ, ਚਾਰ ਸੌ ਵੀਹ, ਚਾਰ ਸੌ ਅਠਾਹਠ, ਇਕਹੱਤਰ ਦੇ ਆਪਣਾ ਹੀ ਪਰਚਾ ਦਰਜ ਕੀਤਾ। ਇਹਨਾਂ ਜਿਹੜੀਆਂ ਪੇਟੀਆਂ ਨੇ, ਇਹਨਾਂ ਦੇ ਵਿੱਚ ਇਹਨਾਂ ਨੇ ਤੀਹਾਂ ਪੇਟੀਆਂ ਦੇ ਵਿੱਚੋਂ ਛੱਬੀਆਂ ਦੇ ਜਿਹੜੇ ਹੋਲੋਗ੍ਰਾਮ ਹੈ ਉਹ ਲਾਏ ਹੋਏ ਆ।
ਉਹ ਹੋਲੋਗ੍ਰਾਮ ਇਹਨੇ ਲਾਏ ਹੋਏ ਆ ਤਾਂ ਜੋ ਪਤਾ ਨਾ ਲੱਗੇ ਇਹ ਜਿਹੜੀ ਆਪਣਾ ਸ਼ਰਾਬ ਕਿੱਥੋਂ ਆਉਂਦੀ ਹੈ। ਤੋ ਇਹ ਇਹਨਾਂ ਦੇ ਭੁਲੇਖੇ ਨਾਲ ਕਿਤੇ ਚਾਰ ਪੇਟੀਆਂ ਦੇ ਹੋਲੋਗ੍ਰਾਮ ਲੈ ਗਏ ਨੇ। ਅਸੀਂ ਉਸ ਸੰਬੰਧ ਵਿੱਚ ਪੜਤਾਲ ਕਰ ਰਹੇ ਹਾਂ ਅਤੇ ਇਹ ਪੜਤਾਲ ਕਰਾਂਗੇ ਕਿ ਇਹ ਸ਼ਰਾਬ ਕਿੱਥੋਂ ਆਈ ਆ ਅਤੇ ਕ- ਉਹਦੇ ਵਿੱਚ ਜੋ ਵੀ ਅ, ਠੇਕੇਦਾਰ ਹੋਣਗੇ ਜਾਂ ਜੋ ਵੀ ਅ, ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਜਾਵੇਗਾ ਉਹਨਾਂ ਨੂੰ ਵਿੱਚ ਨਾਮਜ਼ਦ ਕੇਸ ਵਿੱਚ ਨਾਮਜ਼ਦ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇਸ ਐਕਸਾਈਜ਼ ਦੇ ਉੱਤੇ ਜਿਹੜਾ ਸ਼ਿਕੰਜਾ ਉਹ ਉਹ ਕੱਸਿਆ ਰਹੇਗਾ।
ਸਰ, ਕਿਸੇ ਨਾਕੇ ਦੌਰਾਨ ਫੜਿਆ ਤੇ ਕੋਈ ਵਾਹਨ ਵੀ ਸੀਗਾ ਜਿਹਦੇ ਵਿੱਚ ਸੀਗੀ?
ਇਹਦੇ ਵਿੱਚ ਜਿਹੜੀਆਂ ਆਪਣਾ ਇੱਕ ਨਾਕੇ ਦੇ ਦੌਰਾਨ ਅਸੀਂ ਜਿਹੜਾ ਰੇਲਵੇ ਸਟੇਸ਼ਨ ਅ, ਰੇਲਵੇ ਫਾਟਕ ਤੇ ਨਾਕਾ ਸੀ, ਉੱਥੋਂ ਅਸੀਂ ਫੜਿਆ। ਇਹਦੇ ਵਿੱਚ ਦੋ ਗੱਡੀਆਂ, ਇੱਕ ਬਰੀਜ਼ਾ ਤੇ ਇੱਕ ਸਵਿਫਟ, ਇਹ ਬਰਾਮਦ ਹੋਈਆਂ। ਬਰੀਜ਼ਾ ਵਿੱਚੋਂ ਜਿਹੜੀਆਂ ਵੀਹ ਪੇਟੀਆਂ ਤੇ ਸਵਿਫਟ ਵਿੱਚੋਂ ਜਿਹੜੀਆਂ ਦਸ ਪੇਟੀਆਂ ਬਰਾਮਦ ਹੋਈਆਂ। ਤੋ ਇਸੇ ਹੀ ਜਿਹੜੀਆਂ ਬ- ਆਪਣਾ ਸ਼ਰਾਬ ਬਰਾਮਦ ਕਰਕੇ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਇਹਦੇ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕਸ ਬਾਰੇ ਪਤਾ ਕਰਕੇ ਇਹਦੀ ਡੂੰਘਾਈ ਤੱਕ ਪੜਤਾਲ ਕਰਾਂਗੇ ਅਤੇ ਸਮਗਲਰਾਂ ਨੂੰ ਨੱਥ ਪਾਈ ਜਾਵੇਗੀ।